ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਸੋ ਜਿਵੇਂ ਕਿ ਸਾਰੇ ਆਪਣੇ ਭੈਣ ਭਰਾ ਜਿਹੜੇ ਨਾਲ ਜੁੜੇ ਉਹਨਾਂ ਨੂੰ ਪਤਾ ਹੀ ਆ, ਠੀਕ ਆ ਜੀ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਕੋਈ ਦੂਜੇ ਤੀਜੇ ਦਿਨ ਜਿਹੜੀ ਅਪਡੇਟ ਆਪਾਂ ਤੁਹਾਨੂੰ ਇਸ ਕਿੱਲੇ ਤੋਂ, ਇਸ ਫਾਰਮ ਤੋਂ ਦਿੰਦੇ ਰਹੀਦਾ। ਅੱਜ ਤਕਰੀਬਨ ਕੋਈ ਛੇ ਤੋਂ ਸੱਤ ਨਗ ਦਿਖਾਉਣੇ ਆ ਤੁਹਾਨੂੰ, ਵਿੱਚ ਤਕਰੀਬਨ ਛੇ ਵਹਿੜਾਂ ਨੇ, ਇੱਕ ਮੱਝ। ਮਾਲ ਸਾਰਾ ਸੂਇਆ ਸਵਾਇਆ, ਇੱਕ ਤੋਕੜ ਵਹਿੜ ਦਿਖਾਵਾਂਗੇ ਤੇ ਇੱਕ ਗੱਭਣ ਵਹਿੜ ਆ, ਬਾਕੀ ਸਾਰੇ ਮਾਲ ਸੂਇਆ ਸਵਾਇਆ ਤਾਜ਼ਾ। ਤੇ ਰੇਟ ਸਾਰੇ ਭਰਾਵਾਂ ਨੂੰ ਪਤਾ ਬਿਲਕੁਲ ਛੋਟੇ ਛੋਟੇ ਜਾਇਜ਼ ਜਾਇਜ਼ ਰੇਟ ਹੁੰਦੇ ਆ ਵੀਰ ਸਤਨਾਮ ਦੇ। ਤਰੀਕ ਅੱਜ ਉਨੱਤੀ ਜੂਨ, ਸਮਾਂ ਕੋਈ ਮਾਰਨਿੰਗ ਦੇ ਸਾਢੇ ਗਿਆਰਾਂ ਬਾਰਾਂ ਕੁ ਵਜੇ ਦਾ ਸਮਾਂ ਹੈ। ਪੂਰੀ ਗੱਲਬਾਤ ਕਰਾਂਗੇ, ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਆ ਜੇ। ਤੇ ਸਾਰੇ ਭਰਾਵਾਂ ਨੂੰ ਆਪਣੇ ਵੱਲੋਂ ਵੀ ਹੱਥ ਜੋੜ ਕੇ ਬੇਨਤੀ ਆ, ਆਇਆ ਕਰੋ, ਆ ਕੇ ਆਪਣੀ ਤਸੱਲੀ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਆਨਲਾਈਨ ਸੌਦਾ ਕਰਦੇ ਹੋ ਬੇਸ਼ੱਕ ਤੁਸੀਂ ਇੱਕ ਟਾਈਮ ਵੀਡੀਓ ਕਾਲ ਤੇ ਚਵਾ ਲਓ, ਚਾਹੇ ਇੱਕ ਟਾਈਮ ਆ ਜਾਓ, ਆਨਲਾਈਨ ਵੀ ਸੌਦਾ ਕਰ ਸਕਦੇ ਜੇ, ਪਰ ਜ਼ਿਆਦਾ ਬੈਟਰ ਆ ਵੀ ਇੱਕ ਟਾਈਮ ਦੋ ਟਾਈਮ ਇੱਥੇ ਜ਼ਰੂਰ ਵਿਜ਼ਿਟ ਕਰਕੇ ਤਸੱਲੀ ਕਰਿਆ ਕਰੋ। ਹੱਥ ਜੋੜ ਕੇ ਬੇਨਤੀ ਆ, ਉਹ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਵਧੀਆ, ਚੜ੍ਹਦੀ ਆਤੀ ਹਾਂ, ਮੈਂ ਕਿਰਪਾ ਬਾਬੇ ਦੀ।
ਭਾਜੀ ਠੀਕ ਠਾਕ, ਸਿਹਤਾਂ ਕਿਵੇਂ? ਛੋਟੇ ਕੀ ਹਾਲ ਵੀਰੇ? ਆ ਕੀ ਹਾਲ ਹੈ ਨਿੱਕੇ? ਹੋਰ ਸੁਣਾ ਕਿਵੇਂ ਫਿਰ ਬਹਿਰਾ? ਅੱਜ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਬਹਿਰਾ ਪਿਛਲੀ ਵਾਰੀ ਵੀਡੀਓ ਪਾਈ ਆਪਾਂ, ਤੇ ਮੈਂ ਕਿਹਾ ਬਹਿਰਾ ਬੜੀਆਂ ਜਾਇਜ਼ ਰੇਟਾਂ ਦੀਆਂ, ਆਂਹਦਾ ਉਹ ਮੈਂ ਕੱਲ ਲੰਘਿਆ ਇੱਥੋਂ, ਆਂਹਦਾ ਵੀਰੋ ਪਹਿਲਾਂ ਫੋਨਾਂ ਤੇ ਉੱਡ ਗਈਆਂ।
ਹਾਂਜੀ ਹਾਂਜੀ, ਅੱਛਾ। ਮੈਂ ਤਾਂ ਅਫਸੋਸ ਨਹੀਂ ਲੱਭੇ ਇਹਦੇ, ਗੋਹਾ ਨਹੀਂ ਲੱਭਾ, ਕੁੜੀ ਕਿੱਥੇ ਚਲ ਗਿਆ।
ਲਓ ਵੀ ਜਰਸੀ ਨਸਲ ਦੀਆਂ ਵਹਿੜਾਂ ਤੁਹਾਨੂੰ ਦਿਖਾਈਆਂ ਸੀ ਉੱਥੇ ਵੀ ਆਪਾਂ ਪੰਜ ਚਾਰ ਵਹਿੜਾਂ। ਅੱਜ ਮੋਟੇ ਤੌਰ ਤੇ ਇੱਕ ਵਾਰੀ ਵੀਰ ਨੂੰ ਮੈਂ ਕਹਿ ਦੇਣਾ, ਦਿਲਬਾਗ ਮੋਟੇ ਤੌਰ ਤੇ ਮਾਰ ਕੇ ਕੈਮਰਾ ਵਿਖਾ ਦੇ।
ਹਾਂਜੀ
ਤਕਰੀਬਨ ਛੇ ਸੱਤ ਹੀ ਨਗ ਨੇ ਭਰਾ ਦੇ ਕੋਲ ਅੱਜ, ਤੇ ਸਾਰਾ ਹੀ ਮਾਲ ਸੋਇਆ ਸਵਾਇਆ।
ਹਾਂਜੀ ਹਾਂਜੀ।
ਇੱਕ ਗੱਭਣ ਤੁਹਾਨੂੰ ਵਹਿੜ ਦਿਖਾ ਦਿਆਂਗੇ। ਤੇ ਆਪਣੇ ਵੀਰ ਸਤਨਾਮ ਜਿਹੜੀ ਮੈਂ ਆ ਉਹ ਵੀ ਸੂਈ ਆ,
ਮੈਂ ਸੂਈ ਆ ਜੀ, ਕੱਟੀ ਮਗਰ ਬੂਰੀ, ਮੈਂ ਬੜੀ ਟੌਪ।
ਵੱਡੀ ਮੈਂ ਆ, ਬਾਕੀ ਤੁਹਾਨੂੰ ਉਹ ਵੀ ਦਿਖਾ ਦਿਆਂਗੇ। ਇੱਕ ਜਰਸੀ ਬਰੀਡ ਦੇ ਵਿੱਚ ਵਹਿੜ ਆ, ਬਾਕੀ H F cross H F breed ਦੇ ਵਿੱਚ ਵਹਿੜਾਂ ਹੋਣਗੀਆਂ। ਨਾਲ ਦੀ ਨਾਲ ਬੱਚੇ ਪ੍ਰੋਪਰ ਇਸ ਵਕਤ ਕਿੰਨੇ ਕਿੰਨੇ ਦੁੱਧ ਤੇ ਕਿੰਨੇ ਕਿੰਨੇ ਬੌਲੇ ਤੇ ਪਸ਼ੂ ਆ, ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਆ ਜੀ। ਸੋ ਆਓ ਕਰਦੇ ਆ ਪੂਰੀ ਗੱਲਬਾਤ। ਅੱਛਾ ਵੀਰ ਸਤਨਾਮ, ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਛੇ ਸੱਤ ਵਹਿੜਾਂ ਸਾਰੀਆਂ ਸੂਈਆਂ, ਇੱਕ ਹੀ ਗੱਭਣ ਠੀਕ ਆ।
ਆ ਜਾਓ ਜੀ। ਹਾਂ ਹਾਂਜੀ, ਕੋਈ ਗੱਭਣਾ ਜੀ, ਵੱਡੀ ਬੱਚੀ।
ਤੇ ਮਾਲ ਫਿਰ ਵੀਰ ਸਤਨਾਮ ਜਿਵੇਂ ਹੱਥ ਕਰਕੇ ਕਹਿੰਦਾ ਨਾ ਵੀ ਕਿੱਡੇ ਕਿੱਡੇ ਮੁੱਲ।
ਮੁੱਲ ਮਾਲ ਵੀ ਬਹੁਤ ਚੰਗਾ ਤੇ ਮੁੱਲ ਪੱਧਰ ਆ।
ਅੱਛਾ ਅੱਛਾ ਅੱਛਾ,
ਇਹ ਨੀ ਵੀ ਮਾਲ ਵੱਡਾ, ਮੁੱਲ ਲੱਖ ਲੱਖ ਕਰ ਦਾਂਗੇ, ਮਾਲ ਵੀ ਛੋਟੇ, ਮੁੱਲ ਵੀ ਛੋਟਾ ਛੋਟਾ।
ਆਹਾ ਲਓ ਵੀ ਠੀਕ ਆ ਜੀ। ਸੋ ਸ਼ੁਰੂਆਤ ਕਰਦੇ ਆ ਦੋਸਤੋ, ਇੱਕ ਪਹਿਲੇ ਨੰਬਰ ਵਾਲੀ ਵਹਿੜ ਤੁਹਾਨੂੰ ਦਿਖਾਉਣੇ ਆ। ਵੀਰ ਸਤਨਾਮ ਕੀ ਇਹਦਾ ਵੇਰਵਾ ਜੀ?
ਇਹਨੂੰ ਵੀਰ ਜੀ ਫਿਰ ਦੂਜਾ ਸੂਆ ਜੀ, ਸੂਈ ਨੂੰ ਇਹਨੂੰ ਚੌਥਾ ਪੰਜਵਾਂ ਦਿਨ ਹੋ ਗਿਆ ਜੀ।
ਠੀਕ ਆ ਵੀਰੇ, ਠੀਕ ਹੈ ਜੀ।
ਮਗਰ ਇਹਦੇ ਬੱਚਾ ਤਾਂ ਐ ਟਾਈਮ ਤੇ ਕੋਈ ਅਠਾਰਾਂ ਉੱਨੀ ਕਿਲੋ ਬੋਲਾ ਤਿਆਰ ਹੈ ਜੀ।
ਅਠਾਰਾਂ ਉੱਨੀ ਕਿਲੋ ਕਿਸਾਨ ਵੀਰੋ ਬੋਲਾ ਤਿਆਰ ਆ, ਦੂਜਾ ਤੀਜਾ ਦਿਨ ਏ, ਚੌਥਾ ਪੰਜਵਾਂ ਦਿਨ, ਮਗਰ ਵੱਛੀ ਏ, ਮਗਰ ਬੱਚਾ।
ਹਾਂ, ਚੌਥਾ ਪੰਜਵਾਂ ਦਿਨ ਜੀ ਬੱਚਾ।
ਸੋ ਢਾਂਚਾ ਚੈੱਕ ਕਰੋ ਮੇਰਾ ਭਰਾ, ਠੀਕ ਆ ਜੀ। ਚੱਡੇ ਲੇਵੇ ਦੀ ਬਣਤਰ ਵੇਖੋ ਐ ਨੂੰ। ਹਾਂ ਵੀਰੇ, ਮਾੜਾ ਜਿਹਾ ਆ ਇੱਥੇ ਲੈ, ਇੱਥੇ ਰੋਕ ਲਿਆ ਜੀ।
ਥਾਣੇ ਵੇਖੋ ਨੋਕ ਵਾਲਾ ਥੰਬਾ ਥਾਂ ਲੱਗਾ ਜੀ।
ਸੋ ਸੁੰਬਾ ਥਣ ਜਿਹਨੂੰ ਕਹਿ ਦਿੰਦੇ ਆ ਵੀ ਸੁੰਬਾ ਥਣ, ਠੀਕ ਆ ਜੀ। ਆਹ ਦੇਖੋ ਵੰਡ ਵਿਰਲ ਤੁਹਾਡੇ ਸਾਹਮਣੇ ਆ, ਮੁੱਠੀ ਮੁੱਠੀ ਥਣ, ਸਪੇਸ ਗੈਪ ਬਹੁਤ ਵਧੀਆ ਦਿਖਾਈ ਦੇ ਰਿਹਾ ਆਪਸੀ ਥਣਾਂ ਦਾ। ਤੇ ਕੱਦ ਤਕਰੀਬਨ ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਆ, ਰੰਗ ਬਾਜ ਆ ਕਰਮ ਵਾਲੀ, ਵਾਈਟ ਤੇ ਬਲੈਕ ਦਾ ਕੰਬੀਨੇਸ਼ਨ ਆ।
ਲੇਵਾ ਵੇਖੋ ਕਿੱਡਾ ਨਿੱਘ।
ਸੂਆ ਵੀਰ ਸਤਨਾਮ ਹੋਊਗਾ ਤੀਜਾ ਕੁ?
ਸੂਆ ਭਾਵੇਂ ਕੋਈ ਤੀਜਾ ਭਾਵੇਂ ਮੰਨ ਲਿਆ ਜੀ, ਉਹਦਾ ਦੂਜਾ ਦੱਸੀ ਆਪਾਂ ਨੂੰ, ਤੀਜਾ ਮੰਨ ਲਿਆ ਕੋਈ ਚੱਕਰ ਨਹੀਂ, ਸੂਏ ਥਾਂ ਨਹੀਂ ਆਪਾਂ ਨੂੰ ਕੋਈ ਚੱਕਰ ਹੈਗਾ।
ਠੀਕ ਹੈ ਵੀਰੇ। ਆ ਆ ਲਓ ਵੀ ਦੂਜਾ ਮੰਨ ਲਿਓ, ਕੋਈ ਤੀਜਾ ਮੰਨ ਲਿਓ, ਆਪਦੀ ਸਮਝ ਵੇਖ ਲਿਆ ਜੇ।
ਹਾਂਜੀ,
ਇਸ ਵਕਤ ਸਟਾਰਟਿੰਗ ਹੀ ਕੋਈ ਅਠਾਰਾਂ ਕਿਲੋ ਬੋਲਾ ਹੈ।
ਮੌਕੇ ਦਾ ਚਵਾ ਕੇ ਦਵਾਂਗੇ ਦੋ ਟਾਈਮ।
ਲਓ ਜੀ, ਦੋ ਟਾਈਮ ਵੀਰ ਸਤਨਾਮ ਦਾ ਵੀ ਚਵਾ ਕੇ ਦੇਣਾ, ਅਠਾਰਾਂ ਕਿਲੋ ਬੋਲਾ ਹੈ, ਮਗਰ ਬੱਚਾ।
ਹਾਂ, ਲੇਵੇ ਦੀ ਵੇਖ ਲਓ ਕਿੱਡੀ ਨਿੱਗਰ ਕਰਮਾ ਵਾਲੀ, ਚੱਡਾ ਨਾੜਾ ਨਾਲ ਭਰਿਆ ਪਿਆ ਜੀ।
ਬਾਕੀ ਚੱਡੇ ਦੀ ਬਣਤਰ ਵੇਖੋ, ਆ ਵੇਖ। ਸੋ ਵੇਨ ਸਵੂਨ ਲੇਵੇ ਦੇ ਉੱਪਰ ਕਾਫੀ ਆ। ਇਧਰ ਬਹਿਣੀ ਵਾਲੇ ਪਾਸਿਓਂ ਦੇਖੋ, ਮਰਲੇ ਦੀਆਂ ਮਰਲੇ ਬੰਦਾ ਆ, ਕਰੋ ਚੈੱਕ।
ਆਹ ਬੱਚਾ ਨਾ ਬੱਚਾ ਕਰਕੇ ਥੋੜਾ ਜਿਹਾ ਮੂੰਹ ਜਿਹਾ ਲੱਗ ਗਿਆ ਤਾਂ ਵਗੀ ਜਾਂਦੀ, ਓਦਾਂ ਕੋਈ ਵਗਰ ਵਗਾਉਣਾ ਚੱਕਰ ਨਹੀਂ।
ਠੀਕ ਹੈ, ਠੀਕ ਹੈ।
ਹਾਂ, ਚਵਾਈ ਤੇ ਗੱਲਾਂ ਹੀ ਛੱਡ ਦੋ, ਥਾਰ ਵੇਖੋ ਕਿੱਡਾ ਸੋਹਣਾ ਲੱਗਾ ਤੇ ਚਵਾਈ ਬਹੁਤ ਸੋਹਣੀ।
ਚਵਾਈ ਚੂਈ ਯਾਰ ਪੋਲੀ, ਭੂਰ ਛੱਟੇ ਤੋਂ ਬਚਾ। ਹਾਂ, ਭੂਰ ਛੱਟੇ ਤੋਂ ਬਚਾ, ਠੀਕ ਆ ਜੀ।
ਹਾਂ,
ਸੋ ਵੰਡ ਵੀਰ ਲਈ ਦੱਸਣ ਡਈ ਆ, ਬਾਕੀ ਥਣ ਦਾ ਸਾਈਜ਼ ਹੀ ਦੱਸਣ ਡਿਆ ਵੀ ਚੰਗੀ ਚਵਾਈ ਲੱਗੀ ਆ। ਤੇ ਸਤਨਾਮ ਵੀਰ, ਕੀ ਡਿਮਾਂਡ ਮੁੱਲ ਦੀ ਆ?
ਮੁੱਲ ਵੀ ਜੀ ਵੱਡੀ ਵੱਡੀ ਹਿਸਾਬ ਹੋਇਆ ਆਪਾਂ ਪਝੱਤਰ ਕਰ ਲਈਏ, ਇਹ ਦੁੱਧ ਬਹੁਤ ਆ, ਪਰ ਆਪਾਂ ਮੁੱਲ ਨਹੀਂ ਜਿਹੜਾ ਕਰਨਾ, ਮੁੱਲ ਕਰਦੇ ਪੈਂਹਠ ਹਜ਼ਾਰ ਰੁਪਈਆ, ਸਾਢੇ ਬਾਰਾਂ ਹਜ਼ਾਰ ਦੀ ਪਹੁੰਚ ਕਰ ਦਾਂਗੇ ਜੀ।
ਹਾਂ ਆ ਆ ਸਾਡੇ ਬਾਹਰ ਦੀ।
ਹਾਂ, ਸਾਢੇ ਬਾਰਾਂ ਦੀ ਪਹੁੰਚ। ਵੇਖ ਲਓ ਕਿੱਡੀ ਗਾਂ, ਚੌੜੀ ਚੂੜੀ ਵੇਖ ਲਓ ਕਿੱਡੀ ਹੈ।
ਹੂੰ ਲਓ ਵੀ ਸੂਸਵਾ ਦੇ ਵਿੱਚ ਆ ਇੱਕ ਵਾਰੀ ਵੱਡੀ ਵਹਿੜ ਆ, ਪਹੁੰਚ ਹੋ ਜੂਗੀ ਸੌ ਕਿਲੋਮੀਟਰ ਤੱਕ। ਜਿਹੜੇ ਵੀ ਆਪਾਂ ਤੁਹਾਨੂੰ ਪਸ਼ੂ ਦਿਖਾਉਣੇ ਆ, ਜਿਹੜੇ ਵੀ ਐਨੀਮਲ ਦਿਖਾਉਣੇ ਆ, ਸਾਰਿਆਂ ਦੀ ਪਹੁੰਚ ਸੌ ਕਿਲੋਮੀਟਰ ਦੇ ਵਿੱਚ ਵਿੱਚ।
ਹਾਂਜੀ,
ਵਹਿੜ ਵੱਡੀ ਆ, ਬਾਕੀ ਮੇਰਾ ਭਰਾ ਮਾਰ ਲਿਓ ਹੱਲਾ। ਇੱਕ ਸੈਕਿੰਡ ਨੰਬਰ ਤੇ ਕੱਢ ਲਈਏ ਵਹਿੜ, ਇਹਦੀ ਵੀਰ ਕੀ ਸੁਣਾ ਰੇਟ ਡਿਟੇਲ।
ਇਹ ਐ ਸ਼ਹਿਰ ਵੀਰ ਜੀ ਆਏ ਦੀ ਦੂਜਾ ਸੂਆ ਗੱਭਣ ਜੀ।
ਦੂਜਾ ਸੂਆ, ਗੱਭਣ।
ਹਾਂ, ਤਾਂ ਦਿਨ ਲੈਣੇ ਨੇ ਕੋਈ ਹਫ਼ਤਾ ਦਸ ਦਿਨ ਭਾਵੇਂ ਲੈ ਜੀ, ਵੈਰ ਕਾਲੀ ਟੈਗ ਹੀ ਆ ਇਹਦੇ।
ਲਓ ਵੀ, ਹਾਂ ਆਹ ਦੇਖੋ। ਲਓ ਵੀ ਰਸ਼ੀਅਨ ਟੈਂਕ, ਮੁੰਡੇ ਕਹਿੰਦੇ ਵੀ ਰਸ਼ੀਅਨ ਟੈਂਕ ਹੀ ਲੈ ਆਂਦਾ ਅੱਜ ਡੈਡੀ ਨੇ। ਆਹ ਦੇਖੋ, ਬਾਕੀ ਬਹੁਤ ਖੂਬਸੂਰਤ, ਚੰਗੀ ਪਲੀ ਸਭੀ, ਫੁੱਲ ਵਜਨ weight, ਦੂਜਾ ਸੂਆ ਮੰਨ ਕੇ ਸੌਦਾ ਕਰ ਲਿਆ ਜੇ। ਫੁੱਲ ਵਜਨ weight ਆ ਗਰਮ ਵਾਲੀ ਨੂੰ, ਜਿੰਨਾ ਕਹਿ ਲਓ ਓਨਾ ਹੀ ਥੋੜਾ। ਤੇ ਪਲੀ ਪਲੀਤੀ ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ ਨੇ ਵੀ ਗੋਲ ਸਰਾਣੇ ਵਰਗੀ ਆ।
ਹਾਲੇ ਦੇ ਬੱਚੀ ਵੀ ਦਿਨ ਅੱਠ ਲੈਣੇ, ਮੇਲਾ ਲਾ ਦੂ ਕਰਮਾਂ ਵਾਲੀ।
ਆ ਥੱਲਿਓ ਵੇਖੋ ਤੁਸੀਂ ਕਰਮ ਵਾਲੀ ਨੂੰ ਢਿੱਲ ਬਖਾਲ ਖਲਾਰ ਕਿੱਡਾ ਵੇਖੋ ਜੀ।
ਹਾਂ,
ਆਹ ਵੇਖੋ ਜਿਹੜੀਆਂ ਸੀਲੀਆਂ ਸੌ ਪੁਣਾ ਲੱਗਾ, ਇਹ ਆਂਦੀ ਵੀ ਮੈਨੂੰ ਲੱਗਾ। ਸਤਨਾਮ, ਦਿਨ ਕਿੰਨੇ ਕੁ ਲੈ ਜੂ ਐਸੇ ਜੀ?
ਡੇਢ ਹਫ਼ਤਾ ਵੀਰ ਜੀ ਮੰਨ ਕੇ ਕੋਈ ਭੈਣ ਭਰਾ ਸੌਦਾ ਕਰ ਲੈਣਾ।
ਲਓ ਵੀ ਇੱਕ ਹਫਤਾ, ਵਨ ਵੀਕ ਸਮਾਂ ਹਜੇ ਪੈਂਡਿੰਗ ਆ।
ਆ ਦਿਨ ਅੱਠ ਆਰਾਮ ਨਾਲ ਕਰ ਜਾਣੇ ਨੇ ਆਪਣੇ ਕੋਲ। ਚਲੋ ਸਵੇਰੇ ਕਰਮ ਵਾਲੀ ਆਈ ਆ, ਦਿਨ ਅੱਠ ਕਰ ਜੂਗੀ।
ਆ ਤੇ ਜੀਜੂ ਧਰ ਗਈ, ਕੋਈ ਦਿਨ ਲੈ ਗਈ, ਪੰਜ ਸੱਤ ਲੈ ਜੂਗੀ।
ਹਾਂ, ਇਹ ਜੀ ਬਸ ਆਉਣੀ ਪੱਠੇ ਖਾ ਲਾ ਵੀ ਉਦੋਂ ਬਾਅਦ ਕੀ ਹੁੰਦਾ ਹੈ ਕਿ ਨਹੀਂ, ਦਿਲ ਆ ਗਿਆ
ਬਸ ਬਸ ਬਸ। ਲਓ ਵੀ ਜੀਜੂ ਕਰਮ ਵਾਲੀ ਦਾ ਲੱਗਾ, ਠੀਕ ਹੈ ਜੀ। ਜੇ ਅੱਗੋਂ ਆ ਕੇ ਵਪਾਰ ਲੈਣ ਦਾ ਕੰਮ ਇੱਥੇ ਜੀ ਲੱਗਾ ਤੇ ਗਾਂ ਵੀ ਕਰਮ ਵਾਲੀ ਜਾ ਕੇ, ਠੀਕ ਹੈ ਜੀ, ਪੱਠੇ ਪੁੱਠੇ ਚਾਰੂ ਆ ਤੇ ਗਾਂ ਪੱਠੇ ਪੁੱਠੇ ਚੁੱਕ ਲਏ ਤੇ ਜੀ ਧਰ ਗਈ ਤੇ ਉਧਰ ਕੇ ਨਾ ਪਸ਼ੂ ਸੂਆ।
ਐ ਵੀ ਵੀਰ ਜੀ।
ਬਾਕੀ ਥੱਲੇ ਤੁਸੀਂ ਵੇਖ ਸਕਦੇ ਹੋ ਜੀ, ਬਣੂਗੀ ਚੰਗੀ।
ਹਾਂਜੀ, ਐ ਵੀ ਚਲੋ ਜ਼ਿਆਦਾ ਨਹੀਂ, ਅੱਸੀ ਪਰਸੈਂਟ ਵੱਛੀ ਐਰ ਸ਼ਹਿਰ ਆ ਜੀ, ਬਿਲਕੁਲ ਕੁਆਲਿਟੀ ਐਰ ਸ਼ਹਿਰ, ਵੱਡੀ ਵੈੜ
ਹਾਂ ਆਹਾ ਹਾ। ਬਾਕੀ ਫਿਰ ਸਤਨਾਮ ਪਲੀ ਪਲੀਤੀ ਪੁੱਠਾ ਪੱਠਾ ਮਈਆਂ ਵਾਲੇ ਨੂੰ ਹਨਾ।
ਬੜੀ ਕੇ ਵੀਰ ਨੇ ਸਾਂਭੀ ਆ, ਆਖਣ ਦੀ ਗੱਲ ਨੀ।
ਆਹ ਦੇਖੋ ਜੀ, ਬਾਕੀ ਨਾੜਾ ਨੂੜਾ ਚੱਡੇ ਲੇਵੇ ਤੇ ਬਾਕੀ ਹਜੇ ਢਿੱਲ ਬਹੁਤ ਜ਼ਿਆਦੀ ਆ।
ਹਾਂਜੀ,
ਵੇਖੋ ਤੁਸੀਂ, ਬਿਲਕੁਲ ਪਤਲਾ ਲੇਵਾ। ਆਹ ਦੇਖੋ, ਸੋ ਬਖਾਲੇ ਦੇ ਵਿੱਚ ਢਿੱਲ ਬਹੁਤ ਜ਼ਿਆਦੀ ਆ, ਕੋਈ ਕਿਸੇ ਰਕਮ ਦੀ ਕੋਈ ਭਲੂਣ ਭਲ ਨਜ਼ਰ ਨਹੀਂ ਆਊਗੀ ਤੁਹਾਨੂੰ।
ਵੀ ਚੌੜੀ ਚੌੜੀ ਉਹ ਗੱਡੀ।
ਬਹੁਤ ਸੋਹਣੀ। ਵੀਰ ਸਤਨਾਮ, ਕੀ ਲੈਣ ਦੇਣ ਕਰਦਾ?
ਮੁੱਲ ਵੀਰ ਜੀ ਵੱਛੀ ਸੂਸ ਵਾਲੇ ਵੇਚ ਜੂਗੀ ਭਾਵੇਂ ਨੱਬੇ ਪਚਾਨਵੇਂ ਦੀ ਵੇਚ ਲਈ, ਪਰ ਆਪਾਂ ਮੁੱਲ ਦੀ ਮੁੱਲ ਕਰਦੇ ਵੈੜ ਦਾ ਅੱਸੀ ਹਜ਼ਾਰ ਰੁਪਈਆ ਤੇ ਸਾਢੇ ਸਤੱਤਰ ਹਜ਼ਾਰ ਦੀ ਪਹੁੰਚ ਕਰ ਦਾਂਗੇ।
ਹਾਂ ਆ ਸਾਢੇ ਸਤੱਤਰ ਦੀ ਲੈ।
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਮੁੱਲ ਆ, ਵੱਛੀ ਨੱਬੇ ਹਜ਼ਾਰ ਰੁਪਏ ਦੀ ਆ ਤੇ ਪਰ ਚਲੋ ਕੋਈ ਨਹੀਂ, ਆਪਾਂ ਨੂੰ ਜਲ ਪਾਣੀ ਮਿਲ ਜਾਣਾ, ਆਪਾਂ ਜਲ ਪਾਣੀ ਦਾ ਮਤਲਬ।
ਹਾਂ, ਲਓ ਵੀ ਹੁਣ ਆਪਾਂ ਗੱਲ ਨਹੀਂ ਕਰਨੀ ਕਿ ਚਲੋ ਹਰੇਕ ਭਰਾ ਦੀ ਆਪੋ ਆਪਣੀ ਖਰੀਦ ਆ, ਆਪੋ ਆਪਣੀ ਵੇਚ ਆ।
ਹਾਂਜੀ
ਚਲੋ ਹੋਰ ਥਾਂ ਤੇ ਹੋਵੇ ਹੋਰ ਮੁੱਲ ਆ, ਇਹ ਥਾਂ ਤੇ ਆ, ਕਿਸੇ ਭਰਾ ਨੂੰ ਸਵੱਲੀ ਲੱਗਦੀ ਆ ਤੇ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਆ ਜੇ।
ਹਾਂ,
ਪਲੀ ਪਲੀਤੀ ਆ, ਫੁੱਲ ਵਜਨ, ਫੁੱਲ ਵੇਟ। ਅਜੇ ਬਣੂ ਬਣੂ ਕੀ ਥੱਲਿਓ ਲੋਲੀ ਪੋਲੀ ਆ, ਥੱਲਿਓ ਚੱਡੇ ਚੁੱਡੇ ਦੀ ਬੜੀ ਖਲਾਰ, ਚੰਗਾ ਖੁੱਲੂਗੀ ਥੱਲਿਓ।
ਬਹੁਤ ਜ਼ਿਆਦਾ। ਹਾਂਜੀ,
ਅੱਗੇ ਤੀਜੇ ਨੰਬਰ ਤੇ ਗੱਲ ਕਰ ਲਈਏ ਫਿਰ ਸਤਨਾਮ, ਸੂਈ ਸਵਾਈ ਵਹਿੜ ਆਪਣੇ ਕੋਲ।
ਇਹ ਵੀਰ ਜੀ ਤੀਜਾ ਸੂਆ ਗਏ ਸੂਈ ਜੀ ਅੱਜ ਸਵੇਰੇ ਆਪਣੇ ਘਰੇ ਸੂਈ ਚਾਰ ਕੁ ਵਜੇ।
ਮੈਂ ਵੀ ਅੱਜ ਹੀ ਸੂਈ ਏ, ਮਾਰਨਿੰਗ ਸੂਈ ਏ ਕਰਮ ਵਾਲੀ।
ਹਾਂ, ਬੱਚਾ ਦਿੱਤਾ ਤੇ ਜੇਰ ਜੂਰ ਪੈ ਗਈ ਵਧੀਆ ਪ੍ਰੋਪਰ।
ਅੱਛਾ ਜੀ, ਚਾਰੇ ਥਾਣਾ ਹੈ,
ਹਾਂਜੀ ਹਾਂਜੀ, ਚਾਰੇ ਥਾਂ ਵਧੀਆ।
ਬਰਾਬਰ ਹੋ ਗਏ, ਪੂਰਾ ਤਸੱਲੀ ਕਰਨੀ ਹੈ।
ਐ ਚੋਣ ਚੋਣ ਬੰਦੇ ਪਾਸ ਹੋਣਗੇ, ਚੋਣ ਦਾ ਨਾ ਕੋਈ ਲਾਮਾ ਹੋਊਗਾ।
ਲੈ ਵੀ ਕਰੋ ਚੈੱਕ। ਮਗਰ ਕੀ ਬੱਚਾ?
ਬੱਚਾ ਜੀ ਤੀਜਾ ਸੂਆ ਵਿੱਚ ਤੀਜਾ।
ਤੀਜਾ ਸੂਆ। ਲਓ ਜੀ, ਤੀਜਾ ਸੂਆ, ਠੀਕ ਹੈ ਜੀ। ਅੱਜ ਹੀ ਕਰਮਾਂ ਵਾਲੀ ਸੂਈ ਸਵਾਈ ਹੈ। ਇੱਕ ਵਾਰ ਥੋੜਾ ਜਿਹਾ ਪਸ਼ੂ ਜਿਵੇਂ
ਸਵੇਰੇ ਕੋਈ ਚਾਰ ਕੁ ਕਿਲੋ, ਸਾਢੇ ਤਿੰਨ ਚਾਰ ਕਿਲੋ ਨਾ ਬੱਚੇ ਨੂੰ ਪਿਆ ਕੇ ਉਹ ਮਤਲਬ ਕੱਢਿਆ ਇਹਨੂੰ ਪਿਆ ਫਿਰ ਜੇਰ ਜੂਰ ਦਾ ਕਰਕੇ।
ਇੱਕ ਟਾਈਮ ਆਪਾਂ ਤਿੰਨ ਚਾਰ ਕਿਲੋ ਚਵਾਈ ਕਰ ਲਈ ਆ।
ਆ ਹੁਣੇ ਚਾਹੀਏ ਦੋ ਕੁ ਘੰਟੇ ਹੋਏ।
ਹਾਂ ਲਓ ਵੀ ਕਿਸਾਨ ਵੀਰੋ, ਬੌਲੇ ਤੇ ਆ, ਬੌਲੇ ਤੇ ਪਸ਼ੂ ਡੱਕਣਾ ਟਿਕਾ ਨਹੀਂ ਸਕਦੇ ਕਿਉਂਕਿ ਗਰਮੀ ਬਹੁਤ ਜ਼ਿਆਦੀ ਆ।
ਹਾਂ,
ਉਹ ਤਿੰਨ ਤੋਂ ਚਾਰ ਕਿਲੋ ਬੋਲਾ ਚੋਇਆ। ਇੱਧਰੋਂ ਵਿਖਾਇਓ ਪੇਟ, ਵਿਖਾਇਓ ਮਾੜਾ ਜਿਹਾ ਥਣ। ਹਾਂ, ਆ ਲੈ, ਆਹ ਦੇਖੋ ਜੀ,
ਥਣ ਬਹੁਤ ਲੱਗਾ, ਥਣ ਤੇ ਅਰਲੇ ਕਰਕੇ ਲੱਗੇ।
ਆਹ ਵੇਖੋ ਜੀ, ਸਵਰਲੀਆਂ ਵਰਗੇ ਕਹਿ ਲਓ, ਪੂਣੀਆਂ ਵਰਗੇ ਕਹਿ ਲਓ।
ਹਾਂ,
ਬਾਕੀ ਆਹ ਵੰਡ ਵਿਰਲਾ ਤੁਹਾਡੇ ਸਾਹਮਣੇ ਆ। ਹੈ ਧੀਰੀ ਆ ਕਰਮਾਂ ਵਾਲੀ, ਪੈਰ ਨਹੀਂ ਪੁੱਟਿਆ ਇੱਕ ਥਾਂ ਤੋਂ ਦੂਜੀ ਥਾਂ। ਲਿਆ ਵੀਰੇ, ਤੀਜਾ ਸੂਆ।
ਲੰਮੀ ਵੀ ਪੂਰੀ, ਕੱਦ ਵੀ ਚੰਗਾ।
ਸੋ ਲੰਬਾਈ ਚੰਗੀ ਆ। ਸੂ ਸਵਾ ਕੇ ਇੱਕ ਵਾਰੀ ਥੋੜਾ ਜਿਹਾ ਪਸ਼ੂ ਪੈ ਜ਼ਰੂਰ ਲਾਉਂਦਾ, ਠੀਕ ਆ ਜੀ। ਬੱਚਾ ਆਇਆ, ਤੁਸੀਂ ਉਹ ਵੀ ਵੇਖਿਆ, ਮਗਰ ਬੱਚਾ ਕਾਫੀ ਹੈਵੀ ਆ, ਬਹੁਤ ਖੂਬਸੂਰਤ ਆ, ਕ੍ਰੋਸ ਬਰੀਡ ਆ, ਠੀਕ ਆ ਜੀ। ਕੋਈ ਜਿਹੋ ਜਿਹੀ ਗਰਮੀ ਪੈ ਰਹੀ ਆ, ਇਹੋ ਜਿਹੇ ਸੀਜ਼ਨ ਦੇ ਵਿੱਚ ਵੀ ਜ਼ਿਆਦਾ ਹੰਡਲ ਚੱਲਣ ਵਾਲੇ ਪਸ਼ੂ ਆ। ਤੇ ਗਾਂ ਚੰਗੀ ਰੁੱਤ ਆ ਗਈ ਫਿਰ ਸਤਨਾਮ, ਫਿਰ ਦੁੱਧ ਦੇ ਕਰਮ ਵਾਲੀ ਨੇ।
ਆਹੋ, ਨਹੀਂ ਉਹ ਪੈ ਲਾ ਤੇ ਗਾੜੀ ਜਦੋਂ ਰੋਤਾ ਫਰਕ ਪੈ ਹੀ ਯਾਰ। ਦੁੱਧ ਦੇ ਕਰਮਾਂ ਨੇ ਚਲ ਜ਼ਿਆਦਾ ਆਪਾਂ ਨੇ ਦੁੱਧ ਕੋਈ ਵੀਰ ਸੇਵਾ ਵਾਲੇ ਕੋਲ ਚਲ ਗਈ, ਵੀਹ ਕਿਲੋ ਦੁੱਧ ਭਰੀ ਜਾਊ ਆਰਾਮ ਨਾਲ ਹੀ, ਵੀਹ ਕਿਲੋ ਦੁੱਧ ਮਰਦੀ।
ਬਿਲਕੁਲ ਬਿਲਕੁਲ। ਹੂੰ ਚਵਾ ਜੂਗੀ, ਰੁੱਤ ਥੋੜੀ ਜਿਹੀ ਚੇਂਜ ਹੋ ਗਈ।
ਹਾਂਜੀ ਹਾਂਜੀ,
ਤੇ ਇਹ ਵੀਰ ਸਤਨਾਮ ਮੁੱਲ ਦੱਸ ਦਈਏ, ਕੀ ਲੈਣ ਦੇਣ ਕਰ ਦੇਣਾ?
ਮੁੱਲ ਵੀ ਜੀ ਭਾਵੇਂ ਇਹਦਾ ਸੱਠ ਕਰ ਲਈਏ, ਭਾਵੇਂ ਬਾਹਰ ਕਰ ਲਈਏ, ਇਹ ਆਪਾਂ ਸਾਢੇ ਸਤਵੰਜਾ ਹੀ ਪਹੁੰਚ ਕਰ ਦਾਂਗੇ।
ਹਾਂ, ਸਾਢੇ ਸਤਵੰਜਾ ਦੀ।
ਹਾਂ, ਮੁੱਲ ਛੋਟੇ ਛੋਟੇ ਰੱਖ ਰਹੇ ਆ।
ਲਓ ਵੀ, ਸਾਢੇ ਸਤਵੰਜਾ ਹਜ਼ਾਰ ਦੀ ਘਰ ਤੱਕ ਪਹੁੰਚ ਹੋ ਜਾਣੀ ਹੈ ਤੁਹਾਡੇ, ਸੌ ਕਿਲੋਮੀਟਰ ਦਾ ਪੈਂਡਾ ਤਾਂ ਹੋ ਜਾਊਗਾ, ਠੀਕ ਹੈ ਜੀ।
ਪੂਰੀ ਫੁੱਲ ਕੱਦ ਵਾਲੀ ਆ, ਕੋਈ ਛੋਟੀ ਨਾ ਮੰਨੇ।
ਹਾਂ,
ਬਾਕੀ ਲੇਵਾ ਵੀ ਕਿੱਡਾ ਫਿਕਸ ਲੱਗਾ।
ਚੰਗੀ ਹੈ।
ਹਾਂਜੀ
ਸੋ ਜਿੰਨੀ ਹੈ ਦੋਸਤੋ ਸਾਫ ਆ, ਕੋਈ ਫੋੜ ਛਾਂਗ ਨਹੀਂ ਗੀ, ਬਹੁਤ ਖੂਬਸੂਰਤ, ਬੈਸਟ।
ਹਾਂਜੀ,
ਅੱਗੇ ਇੱਕ ਹੋਰ ਤੋਹਫਾ ਦਿਖਾ ਦਈਏ,
ਇਹ ਜਰਸੀ ਆ ਗਈ ਛੇ ਦੰਦ ਜੀ।
ਚੈੱਕ ਕਰੋ ਮੇਰਾ ਭਰਾ, ਬੜੀਆਂ ਸਫਾਈਆਂ ਸਫੂਈਆਂ ਵੀਰ ਸਤਨਾਮ।
ਹਾਂਜੀ, ਐ ਵੀ ਇਹਨੂੰ ਆ ਗਈ ਹੋ ਗਈ ਕੋਈ ਹਫ਼ਤਾ ਮੰਨ ਲਓ।
ਇਹ ਵੀ ਤਾਜ਼ੀ ਸੂਈ ਹੈ ਵੀਰੇ। ਲਓ ਵੀ, ਇੱਕ ਹਫ਼ਤਾ ਵਨ ਵੀਕ ਸਮਾਂ ਹੋ ਗਿਆ, ਠੀਕ ਹੈ ਜੀ।
ਹਾਂਜੀ, ਬੱਚਾ ਜੀ ਦੰਦ ਛੇ ਇਹਦੇ, ਛੇ ਦੰਦ ਵੇਖੋ ਦੋਵੇਂ ਸਾਈਡ।
ਬਾਕੀ ਮਗਰ ਕੀ ਵੱਛੀ? ਮਗਰ ਬੱਚਾ। ਮੂੰਹ ਦੰਦੀ ਕਿਵੇਂ ਆ? ਛਿੱਗੀ ਕੰਨੀਆਂ ਖੜੀਆਂ ਨੇ ਅਜੇ।
ਹਾਂ, ਉਧਰ ਸਾਈਡ ਖੜੀ, ਉਧਰ ਖੜੀ ਹੈ।
ਲਓ ਵੀ, ਦੋ ਦੰਦ ਜਿਹੜੇ ਸਾਈਡਾਂ ਤੇ ਖੜੇ ਆ, ਛੇਕ ਬਰਾਬਰ ਕਰ ਗਈ ਆ, ਸਾਈਡਾਂ ਵਾਲੀਆਂ ਕੰਨੀਆਂ ਖਲੋਤੀਆਂ ਨੇ, ਦੂਜੇ ਸੂਬੇ ਸੂਈ ਆ।
ਹਾਂ ਹਾਂਜੀ,
ਕਰੋ ਚੈੱਕ, ਬੂਥੀ ਛੋਟੀ ਆ ਬਿਲਕੁਲ। ਆ ਵੇਖੋ, ਆਹ ਦੇਖੋ ਜੀ,
ਪੰਜਾਬ ਵਾਲੀ ਜਰਸੀ ਆਪਣੀ।
ਰੰਗ ਬਹੁਤ ਸੋਹਣਾ, ਠੀਕ ਹੈ ਜੀ। ਰੰਗ ਜਿਵੇਂ ਸਾਰੇ ਭਰਾਵਾਂ ਨੂੰ ਪਤਾ ਵੀ ਦੋ ਤੋਂ ਤਿੰਨ ਰੰਗ, ਕਈ ਵਾਰ ਬਲੈਕ ਵੀ ਆਉਂਦਾ, ਗ੍ਰੇ ਵੀ ਆਉਂਦਾ, ਲਾਈਟ ਡਾਰਕ ਰੈੱਡ ਆਉਂਦਾ ਤੇ ਡਾਰਕ ਰੈੱਡ ਆਉਂਦਾ ਤੇ ਲਾਈਟ ਰੈੱਡ ਆਉਂਦਾ, ਠੀਕ ਆ। ਸੋ ਡਾਰਕ ਰੈੱਡ ਕਲਰ ਦੇ ਵਿੱਚ ਆ, ਦੂਜਾ ਸੂਆ ਸੂਈ ਏ। ਅੱਜ ਕਿੰਨੇ ਦਿਨ ਹੋ ਗਏ ਆ?
ਇਹਨੂੰ ਹਫ਼ਤਾ ਮੰਨ ਲਓ ਵੀਰ ਜੀ।
ਹਫਤਾ ਮੰਨੋ, ਠੀਕ ਹੈ ਜੀ, ਇੱਕ ਹਫਤਾ।
ਹਾਂਜੀ,
ਕਿੰਨਾ ਕੁ ਵੀਰ ਸਤਨਾਮ ਦੁੱਧ?
ਹੁਣ ਇਹਨੂੰ ਐ ਨੇ ਚੌਦਾਂ ਪੰਦਰਾਂ ਕਿਲੋ ਦੁੱਧ ਹੈਗਾ ਜੀ।
ਹੂੰ ਆ ਲੈ,
ਹਾਂਜੀ, ਠੰਡੀ ਹੋਈ।
ਕਰੋ ਚੈੱਕ ਜੀ।
ਇਹ ਉਰਲੇ ਥਾਂ ਦੀ ਨਾ ਮਤਲਬ ਵੱਛੀ ਹੈ, ਆਪਾਂ ਲਈ ਤੇ ਤਿਲ ਕਰਕੇ, ਪਰ ਨਾ ਚਲੋ ਥੋੜਾ ਟ੍ਰੀਟਮੈਂਟ ਕੀਤਾ ਵੀਰ ਕਿਸੇ ਨੇ ਮਤਲਬ ਦੱਸਿਆ ਜੀ, ਤੇ ਸਾਲ ਵੱਛੀ ਦਾ ਚੱਲ ਪਿਆ ਜੀ।
ਹਾਂ, ਅੱਛਾ,
ਅੱਧਾ ਸਾਲ ਹੋਣ ਆਉਣ ਲੱਗ ਪਿਆ ਆਰਾਮ ਨਾਲ।
ਨਹੀਂ ਹੁਣ ਚੱਲ ਪਿਆ, ਧਾਰਾਂ ਧੂਰਾਂ ਦਾ ਫਰਕ ਕਿੰਨਾ?
ਹਾਂ ਚੱਲ ਪਿਆ ਜੀ, ਐ ਵਧੀਆ।
ਹਾਂ ਠੀਕ ਆ।
ਹਾਂਜੀ ਹਾਂਜੀ। ਉਹ ਆਪਾਂ ਤਾਂ ਵੈਸੇ ਤਿਲ ਕਰਕੇ ਲਈ, ਆਪਾਂ ਪਿਛਲੀ ਵੀਡੀਓ ਪਾਈ ਵੀ ਤਿਲ ਕਰਕੇ ਸੀਗੀ।
ਇੱਕ ਬਹਿਣੀ ਵਾਲੇ ਅਗਲੇ ਦੀ ਅਗਲੇ ਦੀ ਗੱਲ ਕਰਦੇ ਆ, ਕਬਹਿਣੀ ਵਾਲੇ ਦੀ।
ਹਾਂਜੀ, ਇੱਧਰਲੇ ਕਮੈਣੀ ਆਉਂਦੇ ਅਗਲੇ। ਹਾਂਜੀ ਹਾਂਜੀ।
ਹਾਂ,
ਉਹ ਥੋੜੀ ਜਿਹੀ ਨਾਰਮਲ ਜੀ ਕੋਈ ਪ੍ਰੋਬਲਮ ਸੀ, ਉਹ ਨਿਕਲ ਗਈ ਤੇ ਥਣ ਮਤਲਬ ਅੱਧਾ ਹੋਣ ਲੱਗ ਪਿਆ ਜੀ।
ਚਲੋ ਹੋ ਚੰਗਾ ਗਿਆ।
ਹਾਂ ਵਧੀਆ ਹੋ ਗਿਆ ਵੇ।
ਠੀਕ ਆ, ਬਾਕੀ ਮੇਰਾ ਭਰਾ ਭਰਾ ਕੇ ਵੇਖ ਲਿਓ, ਕਿਸੇ ਵੀਰ ਦੇ ਮਨ 'ਚ ਕੋਈ ਡਾਊਟ ਸ਼ੱਕ ਨਾ ਰਵੇ।
ਹਾਂ ਦੁੱਧ ਚੌਦਾਂ ਪੰਦਰਾਂ ਕਿਲੋ ਪੱਕਾ ਦੁੱਧ ਇਹਦਾ।
ਇਸ ਵਕਤ ਕਿੰਨਾ ਦੱਸਿਆ ਜੀ ਦੁੱਧ? ਚੌਦਾਂ ਪੰਦਰਾਂ ਕਿਲੋ ਦੁੱਧ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਤੁਹਾਨੂੰ ਦੱਸ ਹੀ ਦਿੱਤਾ ਵੇਰਵਾ। ਆ ਇੱਧਰ ਤੁਹਾਨੂੰ ਇੱਕ ਬਹਿਣੀ ਵਾਲੀ ਸਾਈਡ ਤੋਂ ਦਿਖਾ ਰਹੇ ਆ, ਆ ਬੈਕ ਸਾਈਡ ਤੋਂ ਚੱਡੇ ਲੇਵੇ ਤੇ ਮਾਰੋ ਝਾਤ, ਠੀਕ ਆ ਜੀ। ਸੋ ਬੱਚੀ ਬੈਠ ਜਿੰਨੀਆਂ ਦੋਸਤੋ ਸਫਾਈਆਂ ਦੇ ਵਿੱਚ ਆ, ਸੋ ਚੰਗੀ ਆ, ਮਗਰ ਬੱਚਾ। ਬਾਕੀ ਆ ਤੁਸੀਂ ਲੇਵਾ ਵੇਖੋ। ਲੈ ਵੀ ਵੀਰ ਸਤਨਾਮ, ਕੀ ਮੁੱਲ ਕਿੰਨੇ ਦੀ ਦੇ ਰਿਹਾ ਵੀਰ?
ਮੁੱਲ ਵੀਰ ਜੀ ਵੱਛੀ ਦਾ ਚਲੋ ਆਪਾਂ ਮਤਲਬ ਪਿਛਲੀ ਵੀਡੀਓ 'ਚ ਆਪਾਂ ਚਾਲੀ ਪਾਇਆ ਸੀਗਾ, ਥੋੜੇ ਸਾਲ ਦੀ ਪ੍ਰੋਬਲਮ ਕਰਕੇ।
ਆ ਹਾਂਜੀ,
ਹੁਣ ਚਲੋ ਭਾਵੇਂ ਵਧਾ ਦਈਏ, ਪਰ ਚਲੋ ਨਹੀਂ ਆਪਾਂ ਵਧਾਉਂਦੇ ਨਹੀਂ, ਚਾਲੀ ਦੀ ਪਹੁੰਚ ਕਰ ਦਾਂਗੇ।
ਮਤਲਬ ਪਿਛਲੀ ਵੀਡੀਓ 'ਚ ਆਪਾਂ ਕਹਿ ਕੇ ਦੱਸਿਆ ਵੀ ਸੀ ਵੀ ਪਰਲਾ ਥਣ ਜਿਹੜਾ ਬੰਦ ਹੈ।
ਹਾਂਜੀ। ਵੱਛੀ ਵੀਰ ਜੀ ਵੇਖੀ, ਚਲੋ ਕਈ ਵਾਰ ਥੋੜੀ ਜਿਹੀ ਹੋ ਜਾਂਦੀ ਗਲਤੀ ਹੋ ਜਾਂਦੀ ਆ।
ਹਾਂ
ਉਹ ਗੱਲ ਇਹ ਬਣ ਗਈ ਵੀ ਉਹ ਵੀਰ ਦਾ ਸੌਦਾ ਕੀਤਾ, ਵੱਛੀ ਆਉਣ ਡਿਆ ਮਤਲਬ ਲੈਣ ਚੋਣ, ਤੇ ਮੈਨੂੰ ਘਰੇ ਮੈਂ ਬਾਹਰ ਮੈਨੂੰ ਖਿਆਲ ਹੋ ਗਿਆ ਦੱਸਣਾ, ਤੇ ਮੈਂ ਦੱਸਿਆ ਤੇ ਇਹਨੇ ਚੋ ਕੱਤੀ ਆਉਂਦੇ ਨੂੰ।
ਹਾਂ ਹਾਂ,
ਉਹ ਥੋੜਾ ਵਹਿ ਜਿਹਾ ਪੈ ਗਿਆ, ਪਤਾ ਨਹੀਂ ਕੋਈ ਹੇਰਾ ਫੇਰੀ ਨਾ ਹੋਈ ਚੋ ਕੱਤੀ।
ਅੱਛਾ ਅੱਛਾ ਅੱਛਾ। ਹੁਣ ਮਤਲਬ ਆ ਜਾਏ ਤੇ ਚਾਰੇ ਥਣ ਭਰਾ ਕੇ ਤਸੱਲੀ ਕਰ ਲੈਣਾ।
ਚੌਥਾ ਥਾਂ ਚਲਾ ਦਾਂਗੇ ਹੁਣ।
ਹਾਂ ਹਾਂ, ਬਿਲਕੁਲ ਬਿਲਕੁਲ।
ਚੱਲ ਦਿੱਤੀ ਤਾਂ ਆਪਾਂ ਉਦੋਂ ਤਿੰਨਾਂ 'ਚ ਦਿੱਤੀ ਨਾ, ਇਹ ਬਾਅਦ 'ਚ ਚੱਲਿਆ। ਤੇ ਬਾਕੀ ਚੋਣ ਚਾਰ ਇੱਕ ਨੰਬਰ ਦੀ ਆ, ਤੇਲ ਠੰਡੀ ਆ।
ਹਾਂ, ਉਹਦੇ ਕਿੰਨੇ ਚਾਲੀ ਦੀ ਕੀਤੀ ਸੀ?
ਚਾਲੀ ਦੀ ਹੁਣ ਵੀ ਚਾਲੀ ਦੇ ਦਾਂਗੇ, ਚਲੋ ਹੁਣ ਤਾਂ ਭਾਵੇਂ ਦੋ ਪੰਜ ਹਜ਼ਾਰ ਵਧਾ ਦਈਏ।
ਲਓ ਵੀ ਵੈਸੇ ਦੋਸਤੋ ਚੱਲਦਾ ਥਣ, ਜੇ ਪ੍ਰੋਪਰ ਵਿੱਚ ਹਿੰਟ ਨਾ ਪਈ ਹੁੰਦੀ ਆ, ਵੈਸੇ ਪ੍ਰੋਪਰ ਚਲੋ ਕੁਦਰਤੀ ਤੌਰ ਤੇ ਨਾ ਡਿਫੈਕਟ ਪਿਆ ਹੁੰਦਾ, ਫਿਰ ਤਾਂ ਚਲੋ ਵੈੜ ਵੀ ਭਾਜੀ ਸੱਤਰ ਪਝੱਤਰ ਹਜ਼ਾਰ ਤੋਂ ਘੱਟ ਨਹੀਂ।
ਹਾਂ ਹਾਂਜੀ ਹਾਂਜੀ। ਫੇਰ ਫੇਰ ਤਾਂ ਕੋਈ ਅੰਤਰ ਹੀ ਵੱਛੀ ਦਾ ਫਿਰ ਤਿਆਰ ਹੈ ਕਿੱਥੇ
ਬਾਕੀ ਮੇਰਾ ਭਰਾ ਇੱਥੇ ਆਣ ਕੇ ਚਾਹੋਗੇ ਤੇ ਹੁਣ ਥਣ ਜਿਹੜਾ ਅਗਲਾ ਚੱਲਦਾ ਜ਼ਰੂਰ ਆ, ਕੋਈ ਕਹਿੰਦਾ ਵੀ ਟ੍ਰੀਟਮੈਂਟ ਕਰਾ ਦਿੱਤਾ, ਉਹ ਇੱਥੇ ਆਣ ਕੇ ਤਸੱਲੀ ਕਰ ਲਿਓ।
ਖਾਣਾ। ਹਾਂਜੀ ਹਾਂਜੀ।
ਫਾੜੀ ਵਾਲਾ ਚੱਡਾ, ਬਾਕੀ ਰੰਗ ਬਹੁਤ ਸੋਹਣਾ।
ਹਾਂ ਚਾਲੀ ਪਹੁੰਚ ਜੀ।
ਚਾਲੀ ਹਜ਼ਾਰ ਦੀ ਪਹੁੰਚ ਏ। ਇਸ ਤੋਂ ਬਾਅਦ ਅਗਲੀ ਵੈੜ ਕਰੀਏ ਪੇਸ਼ ਵੀਰ ਸਤਨਾਮ।
ਇਹ ਦੂਜਾ ਸੂਆ ਜਰਸੀ ਕ੍ਰੋਸ ਆ ਗਈ ਜੀ।
ਜਰਸੀ ਕ੍ਰਾਸ ਆ ਦੋਸਤੋ, ਐਚ ਐਫ ਦੇ ਨਾਲ ਕ੍ਰਾਸ ਆ। ਭਾਂਡਾ ਭੁੰਡਾ ਕਰਮ ਵਾਲੀ ਦਾ ਇਹਦਾ ਵੀ ਵੇਖੋ ਤੁਸੀਂ, ਪੂਰਾ ਗਾਗਰ ਹੀ ਲਈ ਫਿਰਦੀ ਥੱਲੇ।
ਹਾਂਜੀ।
ਮਗਰ ਕੀ ਇਹਦੇ?
ਇਹਦੇ ਕੋਲ ਬੱਚਾ ਜੀ, ਸੂਈ ਨੂੰ ਪੰਜ ਛੇ ਦਿਨ ਹੋ ਗਏ ਜੀ।
ਲਓ ਵੀ ਹਫਤੇ ਦਾ ਆਈਡੀਆ ਲਾ ਲਿਓ। ਦੁੱਧ ਕਿੰਨਾ ਵੀਰ ਇਹਦੇ ਥੱਲੇ?
ਇਹਦੇ ਕੋਲ ਆਣਾ ਜੀ ਤੇਰਾਂ ਸਾਢੇ ਤੇਰਾਂ ਕਿਲੋ ਬੋਲਾ ਹੋਊ ਦੁੱਧ, ਮੰਨ ਲਓ ਬੋਲਾ ਮੰਨ ਲਓ।
ਤੇਰਾਂ ਸਾਢੇ ਤੇਰਾਂ ਕਿਲੋ ਦੁੱਧ, ਤੇਰਾਂ ਸਾਢੇ ਤੇਰਾਂ ਕਿਲੋ ਦੁੱਧ, ਹਫਤੇ ਦੀ ਸੂਈ, ਦੂਜਾ ਸੂਆ, ਬੱਚਾ ਮਗਰ।
ਹਾਂਜੀ
ਭਾਂਡਾ ਚੈੱਕ ਕਰੋ ਮੇਰਾ ਭਰਾ, ਠੀਕ ਆ ਜੀ। ਮੁੱਠੀ ਮੁੱਠੀ ਥਣ ਹੈ ਇੱਕ ਸਾਰ। ਵੀਰ ਸਤਨਾਮ, ਚਵਾਈ ਦੇ ਵਿੱਚ ਕੋਈ ਤੇਰੀ ਨਿਗਾਹ ਦੇ ਵਿੱਚ ਕੋਈ ਫਰਕ ਨਾ ਹੋਵੇ।
ਹਾਂਜੀ। ਨਾ ਨਾ ਜੀ ਨਾ, ਜੇ ਹੋਊ ਪਹਿਲਾਂ ਦੱਸਾਂਗੇ।
ਠੀਕ ਆ ਵੀਰ।
ਆਹ ਚਵਾਈ ਦਾ ਮਾੜਾ ਫਰਕ ਆ ਆਪਾਂ ਲੈਣਾ, ਜੇ ਕੋਈ ਹੈਗਾ ਤੂੰ ਪਹਿਲਾਂ ਦੱਸਾਂਗੇ ਵੀ ਆਹ ਗੱਲ ਹੈਗੀ ਜੀ।
ਮਤਲਬ ਇਹ ਆਉਣਾ ਵੀਰ ਸਤਨਾਮ, ਇਤਬਾਰ ਬੜੀ ਵੱਡੀ ਸ਼ੈ, ਤੁਹਾਡੇ ਤੇ ਇਤਬਾਰ ਬੜਾ।
ਹਾਂਜੀ। ਵੇਖੋ ਜੀ, ਹੁਣ ਵੇਖੋ ਅਦਵਾਰ ਕਰਕੇ ਮਾਰ ਦੀ ਕਿਰਪਾ ਨਾਲ ਇੱਕ ਵੀ ਡੰਗਰ ਤੇ ਕੋਈ ਇਹ ਭੈਣ ਭਰਾ ਐਸੀ ਆ ਕੇ ਧਾਰ ਨਹੀਂ ਮਾਰੀ।
ਹਾਂ ਹੂੰ,
ਮਾਲ ਸਾਰਾ ਉਹ ਗਰੰਟੀ ਦੇ ਮਾਲ ਗਿਆ ਤੇ ਘਰ ਜਾ ਕੇ ਚਵਾ ਕੇ ਫੇਰ ਆਪਾਂ ਪੈਸੇ ਲੈਂਦੇ ਆ।
ਲਓ ਵੀ ਠੀਕ ਆ ਜੀ। ਇਹ ਵਿਸ਼ਵਾਸ ਹੁੰਦਾ ਦੋਸਤੋ, ਕਿਉਂਕਿ ਮਾਲ ਧੜਾ ਧੜਾ ਆਉਣਾ ਤੇ ਵਿਕਣਾ ਕੋਈ ਛੋਟੀ ਮੋਟੀ ਗੱਲ ਨਹੀਂ, ਫਿਰ ਵੀ ਚਲੋ ਇੱਕ ਵਿਸ਼ਵਾਸ ਬੱਝਾ ਤੇ ਜ਼ਿੰਮੇਵਾਰੀ ਹੋਰ ਵੀ ਵੱਧ ਜਾਂਦੀ ਆ।
ਹਾਂ ਹਾਂ ਸਾਰਾ ਮਾਲ ਉਦਾਂ ਗਿਆ ਵੀ ਜੀ, ਗਰੰਟੀ ਤੇ ਗਿਆ ਵਾ ਬਿਨਾਂ ਚਵਾਈ ਤੋਂ।
ਆਹ ਵੇਖੋ ਜੀ, ਆਹ ਲਓ ਵੀ ਕਰੋ ਚੈੱਕ, ਠੀਕ ਆ ਜੀ। ਤੇਰਾਂ ਕਿਲੋ ਚੌਦਾਂ, ਤੇਰਾਂ ਕਿਲੋ ਚੌਦਾਂ ਕਿਲੋ ਬਹੁਤ ਜਾਂ ਬਾਹਰ ਹੀ ਅਜੇ ਕੱਚਾ ਦੁੱਧ ਮੰਨ ਲਿਓ, ਕੋਈ ਦੁੱਧ ਮੰਨ ਲਿਓ, ਠੀਕ ਆ ਜੀ।
ਹਾਂਜੀ, ਬਾਕੀ ਸੀਸ ਲਾ ਕੇ ਲੇਵੀ ਲੂਵੀ ਦੀ ਬੜੀ ਨਿੱਗਰ ਕਰਵਾ
ਆਹ ਵੇਖੋ ਜੀ, ਬਿਲਕੁਲ ਗੁਲਾਬੀ ਪਿੰਕ ਅੱਡਰ, ਬੋਟੀ ਵੇਨ, ਨਾੜ ਮਿਲਕ ਵੇਨ ਮੋਟੀ ਹੈ। ਬਾਕੀ ਚਾਰੇ ਥਣਾਂ ਦੇ ਵੰਡ ਕਰਨ ਕੋਈ ਛੇ ਛੇ ਸੱਤ ਸੱਤ ਇੰਚ ਦੇ ਥਣ। ਮਗਰ ਆਹ ਬੱਚਾ ਜੇ ਬੱਚਾ ਮੇਲ ਕਾਫ। ਲੈ ਵੀ ਵੀਰ ਸਤਨਾਮ, ਮੁੱਲ ਕਿੰਨਾ ਕੀ ਰਹੂਗਾ ਇਹਦਾ?
ਮੁੱਲ ਵੀ ਜੀ ਫੈਸ਼ਨ ਫੂਸ਼ਨ ਸਾਡਾ ਭਾਵੇਂ ਪਚਵੰਜਾ ਕਰ ਲਈਏ, ਮੁੱਲ ਦਾ ਕਰਦੇ ਆਪਾਂ ਬਵੰਜਾ ਹਜ਼ਾਰ ਰੁਪਈਆ, ਪੰਜਾਹ ਪੂਰੇ ਦੀ ਪਹੁੰਚ ਕਰ ਦਾਂਗੇ, ਪੂਰੇ ਪੰਜਾਹ ਦੀ।
ਆ ਹਾਂ, ਪੂਰੇ ਪੰਜਾਹ ਦੀ।
ਹਾਂਜੀ,
ਲਓ ਵੀ ਪੂਰੇ ਪੰਜਾਹ ਦੀ ਪਹੁੰਚ ਹੋ ਜੂਗੀ, ਠੀਕ ਆ। ਸੋ ਬਾਹਰ ਤੁਸੀਂ ਦੇਖ ਲਈ ਆ, ਚੱਡੇ ਭਾਂਡੇ ਵੀ ਤੁਹਾਨੂੰ ਦਿਖਾ ਦਿੱਤੀ ਆ।
ਪੂਰੀ ਜਿਆਦੀ ਚੰਗੀ ਵੱਛੀ ਆ, ਭਾਵੇਂ ਕੋਈ ਭੈਣ ਭਰਾ ਜਾ ਕੇ ਵੇਚ ਵੀ ਲਵੇ, ਪੂਰੀ ਵਿਰਨ ਲੇਵਾ ਕਿੰਨਾ ਨਿਕਲਿਆ।
ਲੈ ਵੀ ਠੀਕ ਆ ਜੀ, ਇੱਧਰ ਕਬਹਿਣੀ ਵਾਲੇ ਪਾਸਿਓਂ ਵੀ ਦਿਖਾ ਦਿੰਦੇ, ਉਲਟ ਪਾਸਿਓਂ। ਠੀਕ ਆ। ਲਓ ਵੀ ਮਾਰ ਲਿਓ ਮੋਰਚਾ, ਠੀਕ ਆ ਜੀ। ਸੋ ਪੰਜਾਹ ਹਜ਼ਾਰ ਦੇ ਵਿੱਚ। ਅੱਗੇ ਨੈਕਸਟ ਆਪਾਂ ਦਿਖਾ ਦਈਏ ਵੀਰ ਸਤਨਾਮ, ਆਹ ਵੈੜ ਕਿਵੇਂ ਆਪਣੇ ਕੋਲ?
ਇਹ ਵੀਰ ਜੀ ਤੋਕੜਿਆ ਜੀ, ਦੂਜਾ ਸੂਆ।
ਤੋਕੜ, ਦੂਜਾ ਸੂਆ, ਤੋਕੜਾ, ਓਨਲੀ ਤੋਕੜੀ ਹੈ ਇਕੱਲੀ।
ਹਾਂਜੀ, ਦੇ ਕੱਲੀ ਤੋਕੜਾ ਆਪਾਂ ਨੇ ਨਾ ਉਹਨਾਂ ਦੱਸਿਆ ਵੀ ਟੀਕਾ ਵਾਲਿਆ ਨਾ ਆਪਾਂ ਹੀ ਦੱਸਣਾ।
ਉਹ ਤਾਂ ਚਲੋ ਵੀਰ ਵੇਰਵਾ ਮਿਲਿਆ ਫੇਰ ਹੀ ਪਾਇਆ ਜਾਂਦਾ, ਉਸ ਤਰ੍ਹਾਂ ਤਾਂ ਤੁਹਾਨੂੰ ਪਤਾ ਹੀ ਹੈ।
ਹਾਂਜੀ ਹਾਂਜੀ, ਐਵੇਂ ਨਜਾਇਜ਼ ਗੱਲ ਨਹੀਂ ਕਰਨੀ ਹੈਗੀ।
ਕਿੰਨਾ ਦੁੱਧ ਇਹਦੇ ਥੱਲੇ?
ਸੀਲ ਠੰਡੀ, ਦੁੱਧ ਇਹਦੇ ਕੋਲ ਅੱਠ ਨੌ ਕਿਲੋ ਹੋਊਗਾ।
ਅੱਠ ਨੌ ਕਿਲੋ ਆ।
ਹਾਂਜੀ, ਉਹ ਥਾਂ ਦੀ ਤੇ ਕੋਈ ਗੱਲ ਹੀ ਛੱਡ ਦੋ।
ਬਾਕੀ ਥਣਾਂ ਦੇ ਆ ਕਰਮਾਂ ਬਿਲਕੁਲ। ਲਓ ਵੀ ਅੱਠ ਨੌ ਕਿਲੋ ਦੁੱਧ, ਬਾਕੀ ਲੰਬਾਈ ਲੰਬੂਈ ਵਹਿੜ ਦੀ ਚੰਗੀ ਆ, ਬਾਹਰ ਕੱਢ ਕੇ ਦਿਖਾਉਣੇ ਆ ਤੁਹਾਨੂੰ।
ਵੱਡੇ ਕੱਦ ਕਾਠ ਵਾਲੀ ਆ।
ਵੱਡੀ ਕੱਦ ਕਾਠੀ ਆ, ਜਿਹੜੇ ਭਰਾ ਨੂੰ ਤੋਕੜ ਵਹਿੜ ਚੱਲਦੀ ਆ, ਠੀਕ ਆ ਜੀ। ਅੱਗੇ ਬਣੀ ਸੌਰੀ ਦਾ ਕੋਈ ਵੇਰਵਾ ਨਹੀਂਗਾ ਹੁੰਦਾ ਤੇ ਆਪਾਂ ਵੀਡੀਓ ਦੇ ਵਿੱਚ ਹੀ ਪਾ ਦੇਣਾ ਸੀਗਾ। ਮੁੱਠੀ ਮੁੱਠੀ ਥਣ, ਰੰਗ ਬਾਜ ਆ ਕਰਮ ਵਾਲੀ, ਠੀਕ ਆ ਜੀ। ਜਿੰਨਾ ਵੀ ਤੁਸੀਂ ਵੇਖੋਗੇ ਪ੍ਰਿੰਟ ਚੰਗਾ। ਸੋ ਅੱਠ ਨੌ ਕਿਲੋ ਧਾਰਾਂ ਇਹਦੇ ਥੱਲੇ ਆ, ਦੂਜੇ ਸੂਬੇ ਦੇ ਵਿੱਚ ਹੋਊਗੀ ਕਰਮ ਵਾਲੀ ਇਹ ਤਕਰੀਬਨ। ਬਾਕੀ ਗਾਂ ਬਣ ਗਈ ਤੇ ਹੋ ਸਕਦਾ ਵੀ ਤੀਜਾ ਸੂਬੇ।
ਵੈਨ ਮੂਨ ਵੇਖੋ ਕਿੱਡੀ ਲੱਗੀ, ਥਾਣੇ ਮੁੱਠੀ ਵਾਲਾ ਲੱਗਾ
ਹਾਂ ਆਹ ਬੂਥੀ ਬਾਥੀ ਵਿਖਾਈਏ ਇੱਕ ਵਾਰੀ, ਬਿਲਕੁਲ ਬੋਦੀ, ਛੋਟਾ ਕੰਨ, ਸਟੇਟ ਬਿਲਕੁਲ ਪਟਾ ਆ ਗਿਆ, ਠੀਕ ਆ ਜੀ। ਇੱਧਰ ਵਿਖਾਈਏ ਤੁਹਾਨੂੰ, ਆਹ ਵੇਖੋ, ਆਹ ਵੇਖੋ ਜੀ। ਸੋ ਸੀਲੀਆਂ ਕਰੋ ਚੈੱਕ, ਹੱਥ ਹੁੱਥ ਫੇਰ ਕੇ ਵਿਖਾਉਣ ਦਾ ਮਤਲਬ ਇਹੋ ਹੀ ਹੁੰਦਾ ਵੀ ਪਸ਼ੂ ਕਿੰਨਾ ਕੁ ਠੰਡਾ ਧੀਰਾ, ਠੀਕ ਆ ਜੀ।
ਠੰਡੀ ਦਾ। ਹਾਂਜੀ,
ਆਹ ਲਓ,
ਮਾਲ ਵੀ ਜੀ ਸਾਰਾ ਠੰਡਾ, ਠੰਡਾ ਗਰਮ ਮਾਲ ਤਾਂ ਆਪਾਂ ਲੈਂਦੇ ਨਹੀਂ।
ਠੀਕ ਆ। ਸਤਨਾਮ ਬੋਲ ਕੇ ਫਿਰ ਮੁੱਲ ਦਾ ਕੀ ਰਹੂਗਾ?
ਮੁੱਲ ਦਾ ਵੀ ਜੀ ਛੁੜਿਆ ਨਾ ਕੋਈ ਪੈਂਤੀ ਨਾ ਕੋਈ ਬੱਤੀ, ਮੁੱਲ ਦਾ ਆਪਾਂ ਨਿਆਂ ਕਰਦਾ ਸਤਾਈ ਹਜ਼ਾਰ ਦੀ ਪਹੁੰਚ ਆ, ਬਿਲਕੁਲ ਪੱਧਰ ਵਾਂਗੂ ਭੈਣ ਭਰਾ ਦੁੱਧ ਪੀਓ ਯਾਦ ਕਰੂਗਾ।
ਆਹ ਸਤਾਈ ਦੀ। ਚਲੋ ਬਹੁਤ ਵਧੀਆ, ਸਤਾਈ ਹਜ਼ਾਰ ਦੀ ਦੋਸਤੋ ਪਹੁੰਚ ਹੋ ਜੂਗੀ।
ਵੱਛੀ ਵੇਖ ਲਓ ਗਾੜੀ ਕਿੰਨੇ ਰੁਪਈਆਂ ਦੀ ਵੇਖ, ਥੋੜੀ ਜਿਹੀ ਭੁੱਖ ਦੇ ਵਿੱਚੋਂ ਨਿਕਲੀ ਆ, ਦੋ ਚਾਰ ਦਿਨ ਚਲੋ ਆਪਣੇ ਕੋਲ ਕਰਮਾਂ ਦੀਆਂ ਨਿਕਾਲੀ ਆਈਆਂ ਆ, ਤੇ ਦੋ ਚਾਰ ਦਿਨ ਢਿੱਡ ਭਰ ਗਈ, ਦੁੱਧ ਦਸ ਕਿਲੋ ਚਵਾ ਦੂਗੀ।
ਆਹ ਠੀਕ ਆ।
ਹਾਂਜੀ
ਲਓ ਜੀ, ਸਤਾਈ ਹਜ਼ਾਰ ਦੀ ਹੈ, ਬਿਲਕੁਲ ਘਰ ਤੱਕ ਪਹੁੰਚ ਆ, ਠੀਕ ਆ।
ਹਾਂਜੀ
ਅੱਠ ਨੌ ਕਿਲੋ ਦੁੱਧ, ਚੰਗਾ ਡੰਗ ਸਾਰ ਦੂਗੀ ਕਿਸੇ ਫੈਮਿਲੀ ਦਾ, ਛੋਟੀ ਫੈਮਿਲੀ ਆ ਜਾਂ ਚਾਹ ਪਾਣੀ ਦਾ ਡੰਗ ਸਾਰਨਾ ਕਿਸੇ ਭਰਾ ਨੇ, ਠੀਕ ਆ ਜੀ।
ਹਾਂਜੀ,
ਤੇ ਬਿਲਕੁਲ ਸਤਾਈ ਹਜ਼ਾਰ ਦੀ ਆ। ਇੱਧਰ ਇੱਕ ਮੱਝ ਤੁਹਾਨੂੰ ਦਿਖਾ ਦਿੰਦੇ ਆ। ਇਹ ਵੀਰ ਸਤਨਾਮ ਕਿਵੇਂ ਆ, ਉੱਚੇ ਬੱਚੇ ਚ ਕਿ ਕਿੰਨੇ ਟਾਈਮ ਦੀ?
ਇਹ ਇਹ ਵੀ ਜੀ ਹਾਂ ਬੱਚਾ ਉਹ ਕੱਟੀ ਦੇ ਮਗਰ ਬੂਰੀ ਆ ਜੀ।
ਬੂਰੀ ਕੱਟੀ।
ਹਾਂਜੀ, ਕੱਟੀ ਉਹ ਕੱਟੀ ਟੌਪ ਦੀ ਆ।
ਤੇ ਉਹ ਬੱਚਾ ਕੋਈ ਭਾਵੇਂ ਡੇਢ ਦਾ ਮੰਨ ਲੇ, ਕੋਈ ਨਾ ਚਾਲੀਆਂ ਦਾ ਮੰਨ ਲੇ, ਪੰਤਾਲੀਆਂ ਦਾ, ਦੋ ਦਾ ਮੰਨ ਲੇ।
ਲੈ ਵੀ ਠੀਕ ਆ ਜੀ।
ਤੇ ਤੀਜਾ ਸੂਆ ਮੈਂ।
ਲਓ ਵੀ ਬੂਰੀਆਂ ਕੱਟੀਆਂ ਤਾਂ ਬੜੇ ਭਰਾ ਸ਼ੌਂਕ ਰੱਖਦੇ, ਸ਼ੌਕੀਨ ਆ।
ਹਾਂਜੀ
ਕਿਸੇ ਨੇ ਤਾਂ ਚਾਰਾ ਮਾਰਨਾ ਵੀ ਸਤਨਾਮ, ਕੱਲੀ ਬੂਰੀ ਦਾ ਦੱਸ ਕੀ ਲੈਣਾ ਈ, ਮੱਝ ਵੱਖਰੀ ਵੇਚਦਾ ਹੈ,
ਹਾਂਜੀ, ਆਹ ਉਹੀ ਗੱਲ ਆ। ਆ ਵੇਖ ਲਓ ਤੁਹਾਨੂੰ ਕਿੱਦਾਂ ਕੱਟੀ ਦਾ, ਕੱਟੀ ਪੂਰੀ ਟੌਪ ਦੀ ਜੇ।
ਲਵੋਚਰ ਹੀ ਹੈ।
ਹਾਂਜੀ,
ਲਓ ਵੀ ਇਹ ਆਦੀ ਵੀਰ ਸਤਨਾਮ ਮਹੀਨੇ ਦੀ ਆ, ਡੇਢ ਦੀ ਆ, ਕਿਵੇਂ ਆ?
ਕੋਈ ਮਹੀਨੇ ਦੀ ਮੰਨ ਲਓ, ਕੋਈ ਡੇਢ ਦੀ ਮੰਨ ਲਓ, ਕੋਈ ਪੌਣੇ ਦੋ ਦੀ, ਉਹ ਗਾੜੀ ਭੈਣ ਭਰਾਵਾਂ ਤੇ ਡਿਪੈਂਡ ਹੈ।
ਤੇ ਦੁੱਧ ਮੈਂ ਥੱਲੇ ਕਿੰਨਾ?
ਦੁੱਧ ਮੈਂ ਕੋਈ ਵੀਰ ਜੀ ਅੱਠ ਕਿਲੋ ਚਵਾ ਦਾਂਗਾ।
ਅੱਠ ਕਿਲੋ ਦੁੱਧ ਮਿਲਦੀ ਆਪਣੇ ਬਲ ਬੱਚੇ ਦੀ, ਚਲੋ ਬੱਚਾ ਨਾਲ ਇਹਦਾ ਆ।
ਹਾਂ ਹਾਂ, ਕੱਟੀ ਦੇ ਦੋਵੇਂ ਆਉਣਗੇ। ਇਹਦੇ ਪਛਾਣ ਹੀ ਨਿਗੜੀ ਹੋਇਆ ਕਰਦੀ ਤਾਂ ਨਾੜੂ ਦੀ ਹੁੰਦੀ ਹੈ।
ਲੈ ਵੀ ਆ ਵੇਖੋ, ਸੋ ਦੰਦ ਖੋਰ ਪੂਰੇ ਕਾਇਮ, ਸੂਬਿਆਂ ਦੇ ਵਿੱਚ ਕੋਈ ਤੀਜਾ ਲਾ ਲਿਆ, ਆਪਦੀ ਸਮਝ ਵੇਖ ਲਿਆ ਜੀ, ਠੀਕ ਆ।
ਦੰਦ ਖੁਰ ਕਾਇਮ ਆ।
ਬਾਕੀ ਮੱਝ ਵੀ ਚੰਗੀ ਆ, ਖਰੀ ਆ, ਬਾਕੀ ਚਵਾਈ ਚਬੂਈ ਦੀ ਪਾਸ ਆ। ਇੱਧਰ ਆ ਜਾਓ ਜੀ।
ਖਾਣੇ ਵੀ ਵੇਖੋ ਬੜਾ ਇਸ ਤਰ੍ਹਾਂ ਗੰਨੇ ਲੱਗੇ ਹੁੰਦੇ ਆ।
ਹਾਂ, ਅੱਠ ਹੀ ਕਿਲੋ ਦੱਸਿਆ ਵੀਰ ਸਤਨਾਮ, ਅੱਠ ਕਿਲੋ।
ਹਾਂਜੀ, ਅੱਠ ਕਿਲੋ, ਅੱਠ ਕਿਲੋ ਦੁੱਧ ਵੀ ਕੱਲ ਤਾਂ ਉਹਨਾਂ ਆਇਆ ਮਾਲ, ਪਰਸੋਂ ਹੀ ਆਪਾਂ ਬਾਬੇ ਦੀ ਕਿਰਪਾ ਨਾਲ ਵੇਚਿਆ ਤੇ ਫਿਰ ਕੋ ਪਰਸੋਂ ਲਈਆਂ, ਕੋ ਕੱਲ ਲਈਆਂ, ਕੱਲ ਇਕੱਠਾ ਇਕੱਠਾ ਕਰਕੇ ਦੋ ਗਈਆਂ, ਅੱਜ ਆਈਆਂ ਇਦਾਂ ਕਰਕੇ।
ਲਓ ਜੀ ਅੱਠ ਕਿਲੋ। ਹਾਂ ਹੂੰ ਲਓ ਵੀ ਇਹ ਢਾਂਚਾ ਮੀਡੀਅਮ ਹਾਈਟ ਆ, ਦੂਰੋਂ ਨੇੜੇ ਆਉਣਾ ਕਿਸੇ ਨੇ, ਮਗਰ ਕੱਟੀ ਬੂਰੀ ਆ।
ਹਾਂਜੀ, ਥੋੜਾ ਜਿਹਾ ਨਾ ਉਰਲੇ ਥਾਂ ਦੇ ਵਿੱਚ ਜ਼ਿਆਦੀਆਂ ਨਹੀਂ, ਕੋਈ ਗਿਣਤੀ ਦੀਆਂ ਪੰਜ ਸੱਤ ਧਾਰਾਂ ਘੱਟ ਹੋਣਗੀਆਂ।
ਹਾਂਜੀ, ਲਓ ਵੀ ਇੱਕ ਦਹਿਣੀ ਵਾਲਾ ਅਗਲਾ ਥਣ ਜਿਹੜਾ ਪੰਜ ਸੱਤ ਧਾਰਾਂ ਜਿਹੜੀਆਂ ਘੱਟ ਨੇ, ਠੀਕ ਆ ਜੀ।
ਆਹ ਲੋਡ ਲਾੜ ਪੂਰਾ ਤਰਾ ਭਾਵੇਂ ਪਸਮਾਨ ਇਹ ਤੁਹਾਡੇ ਸਾਹਮਣੇ ਹੋਇਆ ਹੈਗਾ, ਲੋਡ ਹੈਗਾ ਨਾ, ਤੇ ਭਾਵੇਂ ਨਾ ਵੀ ਦੱਸੀਏ ਪਰ ਆਪਣਾ ਫਰਜ਼ ਬਣਦਾ ਨਾ।
ਹਾਂ, ਪਸਮਾ ਇੱਕ ਟਾਈਮ ਲਾਉਂਦੀ ਸੁੱਟਦੀ ਆ, ਬਿਲਕੁਲ ਲੋਡ ਹੈਗਾ, ਕੋਈ ਟੁੱਟਵਾ ਥਣ ਨਹੀਂ ਆਉਂਦਾ ਗਾ।
ਟੁਰਦਾ ਨਹੀਂ ਆ, ਦੁੱਧ ਧਾਰਾਂ ਘੱਟ ਆ, ਥਾਣ ਇੱਕੋ ਹੀ ਆਉਂਦਾ ਵਾ।
ਹਾਂ ਚਲੋ ਜੀ। ਲਓ ਵੀ ਦੋਸਤੋ ਧਾਰਾਂ ਜਿਹੜੀਆਂ ਜੇ ਆਪਾਂ ਗਲਾਸਾਂ 'ਚ ਚੋਲ ਗਏ ਤਾਂ ਧਾਰਾਂ ਪੰਜਾਂ ਸੱਤਾਂ ਸੱਤਾਂ ਧਾਰਾਂ ਦਾ ਸਤਨਾਮਾਂ ਦਾ ਫਰਕ ਪਊਗਾ। ਬਾਕੀ ਮੇਰਾ ਭਰਾ ਪਸਮਾ ਇੱਕੇ ਟਾਈਮ ਲਾਉਂਦੀ, ਇੱਕੇ ਟਾਈਮ ਖਾਲੀ ਹੁੰਦੀ ਆ, ਕੋਈ ਡੋਕਾ ਮਣਕਾ ਨਹੀਂ ਛੱਡਦੀ, ਉਹਦੀ ਤਸੱਲੀ ਕਰਦੇ ਆ।
ਹਾਂਜੀ, ਲੇਵੇ ਲੇਵੇ ਕਿੱਡੀ ਸਾਫ਼ ਆ ਤੇ ਸਿੰਘ ਦੂਜਾ ਕਾਗਜ਼ ਵਰਗੀ ਚਮੜੀ ਜੀ।
ਆਹ ਦੇਖੋ ਜੀ ਪਿੱਛੋਂ ਹਵਾਨਾ ਚੱਡਾ ਚੈੱਕ ਕਰੋ, ਲੰਬਾ ਹੀ ਥਣ ਕਰਮ ਵਾਲੀ ਦਾ।
ਹਾਂ, ਖਾਣੇ ਹੋ ਕੇ ਰਹਣਾ ਲੱਗਾ
ਬਾਕੀ ਮਿਲਕ ਵੇਨ ਤਾਂ ਕਰਮ ਵਾਲੀ ਨੂੰ ਵੀ ਅੰਡਰਗਰਾਉਂਡ ਪੈਪ ਹੀ ਆ।
ਪੈ ਵਾਲਾ ਕੰਮ ਬਣਿਆ ਮੈਂ ਥੋੜੀ ਮੈਂ ਸੇਵਾ ਘਰ ਚ ਵਾਈ ਵਿਚਾਰੀ ਤੇ ਢਿੱਡ ਢੁੱਡ ਭਰ ਗਿਆ ਮੈਂ।
ਹਾਂ ਮੁੱਲ ਹਾਂ ਹਾਂ ਸੇਵਾ ਕਰ ਚਵਾਈ। ਬਾਕੀ ਉੱਤੋਂ ਤੁਸੀਂ ਵੇਖ ਸਕਦੇ ਜੇ ਪਿੱਠ ਪੁੜੇ ਤੋਂ ਤਸੱਲੀ ਨਾਲ ਦਿਖਾ ਦਈਏ, ਕਿਉਂ ਸਾਈ ਬਿਆਨਾ ਕਰਕੇ ਹਰੇਕ ਭਰਾ ਨੇ ਆਉਣਾ।
ਹਾਂਜੀ,
ਆਹ ਪਿੱਠ ਪੁੜਾ ਜੇ ਕਰਮ ਵਾਲੀ ਦਾ।
ਆ ਕੋਈ ਗੱਲ ਨਹੀਂ, ਸਾਫ ਬਹੁਤ, ਲੀਵਰ ਬਹੁਤ ਸਾਫ।
ਤੇ ਵੀਰ ਸਤਨਾਮ ਕਿੰਨੇ ਦੀ ਪਹੁੰਚ ਕਰ ਰਿਹਾ ਫਿਰ?
ਪਹੁੰਚ ਵੀ ਕਰਦੀ ਹੈ ਪੈਂਹਠ ਹਜ਼ਾਰ ਦੀ
ਜਾਇਜ਼ ਦੇ ਦੇ।
ਜਾਇਜ਼ ਦੇ ਦੀ।
ਪੈਂਹਠ ਤੋਂ ਦਿੱਤੀ ਤੇ ਫਿਰ ਆਸੇ ਪਾਸੇ ਵਾਲੇ ਦਸ ਹੋਰ ਕੰਮ ਵਾਲੇ ਟਰਾਈ ਮਾਰਨ ਵੀਰ ਕੇ ਪੈਂਹਠ ਦੀ ਨਹੀਂ ਦੇਣੀ ਆ।
ਚਲੋ ਠੀਕ ਹੈ ਜੀ, ਚਲੋ ਜੀ ਬਵੰਜਾ ਹਜ਼ਾਰ ਦੇ ਦੇ ਦਾਂਗੇ।
ਬਵੰਜਾ ਹਜ਼ਾਰ ਦੀ।
ਹਾਂ,
ਲੈ ਵੀ ਜੋ ਦੋਸਤੋ ਕਰੋ ਚੈੱਕ ਗੱਲਬਾਤ, ਬਵੰਜਾ ਹਜ਼ਾਰ
ਟੋਕੜ ਮੈਂ ਦਾ ਰੇਟ ਦੇ ਜੇ ਕੋਈ ਭੈਣ ਭਰਾ ਬੋਰੀ ਕੱਟੀ ਤੁਹਾਨੂੰ ਪਤਾ ਰਾਹ ਲੱਭਣ ਜਾਈਏ ਤੇ ਬੋਰੀ ਕੱਟੀ ਨਹੀਂ ਮਿਲਦੀ, ਨਾਲੇ ਕੱਟੀ ਦਾ ਸ਼ੌਕ ਪੂਰਾ ਹੋਇਆ ਤੇ।
ਨਹੀਂ ਲੱਭਦੇ। ਘੱਟੋ ਘੱਟ ਵੀ ਪੰਜਾਂ ਸੱਤਾਂ ਵੀਰਾਂ ਨੇ ਕਿਹਾ ਵੀ ਪੁਲਿਸ ਮੁਲਾਜ਼ਮ ਆ, ਆਂਦੇ ਵੀ ਯਾਰ ਇਹੋ ਜਿਹੀ ਕੱਟੀ ਲੱਭ ਗਈ ਸਾਨੂੰ ਕੱਟੀ ਦੇ ਦਿਆ ਜੇ।
ਹਾਂਜੀ, ਆਹ ਵੇਖੋ ਦੂਜੇ ਨੰਬਰ ਤੇ ਇਹ ਨਹੀਂ ਵੀ ਕੱਟੀ ਕੋਈ ਨਕਮੀ ਜਿਹੀ ਹੋਊਗੀ, ਇਹ ਕੋਈ ਖਰਵਾਦੇ ਦੀ ਕੱਟੀ ਆ, ਕੱਦ ਵੇਖ ਲਓ ਕੱਟੀ ਦਾ, ਲੰਮੀ ਨਾ ਉਹਨਾਂ ਦੀਆਂ ਕੱਟੀਆਂ ਲੰਮੀਆਂ ਤੇ ਬਾਕੀ ਖੁਰਖਰ ਵੀ ਚੰਗੀ ਪੂਛ ਆ।
ਹਾਂ ਨਹੀਂ ਵੀ ਬੜੀਆਂ ਨਿਸ਼ਾਨੀਆਂ। ਹਾਂ ਲੈ ਵੀ ਮੂੰਹ ਐਂ ਕਰਦੇ ਛੋਟੇ ਵੀਰੇ, ਮੂੰਹ ਵਿਖਾ ਦੀ।
ਹਾਂਜੀ,
ਲਓ ਵੀ ਕੱਟੀ ਦਾ ਮੂੰਹ ਵੇਖੋ,
ਇਹਦੇ ਜਿੰਨੇ ਰੁਪਈਆ ਆਪਾਂ ਮੈਂ ਵੀ ਲੈਣੇ ਉਹਨੇ ਮੇਰਾ ਬੱਚਾ ਹੀ ਆ।
ਬੱਚਾ ਹੀ ਬੱਚਾ। ਇਹ ਸਾਲ ਦੀ ਸਾਂਭ ਕੇ ਤੇ ਕਰਮਾਂ ਵਾਲੀ ਭਾਵੇਂ ਸੱਠ ਪੈਂਹਠ ਦੀ ਅੰਸ਼ ਵਿਕ ਜਾਣੀ।
ਆ ਮੈਂ ਤਾਂ ਅਗਲੇ ਨੂੰ ਫ੍ਰੀ ਆ ਬਾਅਦ ਫ੍ਰੀ ਅਗਲੇ ਲੈਣੀ ਆ, ਨਾਲੇ ਦੁੱਧ ਫ੍ਰੀ।
ਲਓ ਵੀ ਇਹ ਮਗਰ ਕੱਟੀ ਆ, ਬੜੇ ਜਾਇਜ਼ ਰੇਟ ਦੇ ਵਿੱਚ ਘਰ ਤੱਕ ਪਹੁੰਚ ਹੋ ਜੂਗੀ। ਮਗਰ ਕੱਟੀ ਆ, ਚਲੋ ਗਿਫਟ ਮਿਲ ਗਿਆ ਤੁਹਾਨੂੰ ਨਾਲ।
ਹਾਂ, ਤਾਂ ਵਿਖਾ ਪੁੱਤ, ਹਾਂ ਵਿਖਾ।
ਬਾਕੀ ਥਣ ਵਿਖਾਈਏ, ਝੋਲੀ ਬੜੀ ਬੜੀ ਪਿਆਰੀ ਆ। ਆਹ ਵੇਖੋ ਝੋਲੀ ਬੜੀ ਪਿਆਰੀ ਆ।
ਵੇਖੋ ਥ- ਲਓ ਸਾਨੂੰ ਵੇਖਿਆ ਨਹੀਂ, ਵੇਖੋ ਥਾਣਾ।
ਨਹੀਂ ਨਹੀਂ, ਬੜੇ ਮੇਖਾਂ, ਬੜੇ ਟੋਪੀ ਵਾਲੇ ਕਹਿੰਦੀ ਹੈ।
ਟੋਪੀ ਵਾਲੇ ਕਿੱਲ ਲੱਗੀ ਨੀ, ਪਰ ਇਹ ਪੂਰੀ ਕੁਆਲਿਟੀ ਦੀ ਕੱਟੀ ਆ।
ਹਾਂ
ਜੇ ਕੋਈ ਭੈਣ ਭਰਾ ਹੋਇਆ ਨਾ, ਜਿਹਨੂੰ ਪਤਾ ਉਹ ਨਹੀਂ ਛੱਡਦਾ।
ਹਾਂ ਹਾਂ। ਲਓ ਵੀ ਭਰਾਵੋ, ਬਹੁਤ ਸੋਹਣੇ ਨਗ ਨੇ, ਠੀਕ ਆ ਜੀ। ਮੱਝ ਦਿਖਾਤੀ ਏ, ਪਹਿਲ ਕਦਮੀ ਕਰ ਲਓਗੇ, ਕੋਈ ਛੱਡ ਕੇ ਨਹੀਂ ਜਾਂਦਾ। ਬੱਚਾ ਮਗਰ ਬਹੁਤ ਸਟੈਂਡਰਡ ਦਾ। ਇਹ ਅੱਜ ਮਾਲ ਆ ਵੀਰ ਸਤਨਾਮ ਸਿੰਘ ਹੋਣਾ ਦੇ ਕਿੱਲੇ ਤੇ। ਐਨੀਮਲ ਤੁਹਾਨੂੰ ਦਿਖਾ ਦਿੱਤੇ ਆ, ਟੋਟਲ ਸੱਤ ਕੁ ਨਗ ਸੀਗੇ, ਛੇ ਵਹਿੜਾਂ ਦਿਖਾਤੀਆਂ ਨੇ, ਇੱਕ ਗੱਭਣ, ਬਾਕੀ ਮਾਲ ਤਕਰੀਬਨ ਸਾਰਾ ਸੂਇਆ ਸਵਾਇਆ, ਇੱਕੋ ਇੱਕ ਤੋਕੜ ਵਹਿੜ ਦਿਖਾਈ ਆ।
ਉਹਦੇ ਖੋਲ ਗਾੜੀ ਗਾੜੀ ਖੋਲ, ਗਾੜੀ ਖੋਲ।
ਆਣ ਕੇ ਆਪਣੀ ਤਸੱਲੀ ਕਰੋ, ਚੋ ਚਵਾ ਕੇ ਵੇਖੋ। ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ। ਇੱਕ ਵੀਰ ਸਤਨਾਮ ਆਪਣੇ ਨੰਬਰ ਕੰਟੈਕਟ ਕਰ ਦਿਓ ਸਾਡੇ।
ਨੰਬਰ ਆਪਣਾ ਹੈਗਾ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਹਾਂ ਠੀਕ ਹੈ ਵੀਰ।
ਹਾਂਜੀ,
ਲਓ ਵੀ ਭਰਾਵੋ, ਕਰੋ ਗੱਲਬਾਤ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਮਾਲ ਆਉਂਦਾ ਰਹਿੰਦਾ ਡੇਲੀ ਰੂਟੀਨ ਦੇ ਵਿੱਚ। ਧੰਨਵਾਦ ਜਿੰਨੇ ਭਰਾ ਵੀਡੀਓ ਵੇਖਦੇ ਹੋ, ਸ਼ੇਅਰ ਕਰਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਚਲ ਰਹਿਣ ਦੇ ਵੀਰ ਜੀ।